ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ 23 ਤਰੀਕ ਨੂੰ ਕਰੀਬ ਸ਼ਾਮ ਨੂੰ 9:30 ਵਜੇ ਨਾ ਇੱਕ ਆਰਜੂ ਬਿਸ਼ਨੋਈ ਦੇ ਨਾਂ ਤੇ ਕਾਲ ਕੀਤੀ ਸੀਗੀ, ਰੈਂਸਮ ਕਾਲ। ਇੱਕ ਸ਼ਿਵਮ ਸੋਨੀ ਹੈ, ਪੁੱਤਰ ਮਨੋਜ ਸਿੰਘ, ਇਹ ਸ਼ਿਵ ਜਵੈਲਰਸ ਅਬੋਹਰ ਜਿਹੜੇ ਇੱਥੇ ਸੁਨਿਆਰੇ ਆ, ਉਹਨਾਂ ਦਾ ਕੰਮ ਕਰਦੇ ਆ। ਉਹਨਾਂ ਨੂੰ ਕਾਲ ਕੀਤੀ, ਉਹਨਾਂ ਕੋਲ 50 ਲੱਖ ਰੁਪਏ ਦਾ ਇਹਨਾਂ ਨੇ ਡਿਮਾਂਡ ਕੀਤਾ ਸੀਗਾ। ਸਾਡੇ ਕੋਲ ਸਾਨੂੰ ਪਤਾ ਲੱਗਾ ਸੀ, ਇਮੀਡੀਏਟਲੀ ਮੌਕੇ ਤੇ ਜਾ ਕੇ ਸਾਰਾ ਹੀ ਆਪਣਾ ਜੋ ਵੀ ਕਾਰਵਾਈ ਕੀਤੀ ਹੈ ਤੇ FIR ਦਰਜ ਕਰਕੇ ਤੇ ਤਫਤੀਸ਼ ਸ਼ੁਰੂ ਕੀਤੀ। ਇਹਦੇ ਤੇ SP Abohar Ashwant, DSP Sukhwinder Singh, inspector Ravinder, incharge ਜਿਹੜੇ ਸਪੈਸ਼ਲ ਬ੍ਰਾਂਚ ਹੈ, ਹੋਰ ਵੀ ਸਾਡੀਆਂ ਬੜੀਆਂ ਟੈਕਨੀਕਲੀ ਜਿਹੜਾ ਟੀਮਾਂ ਜਿਹੜਾ ਨਾਲ ਇਹਨਾਂ ਦੀ ਸੁਪਰਵਿਜ਼ਨ ਅੰਡਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇਹਦੇ ਤੇ ਕੱਲ੍ਹ ਸਾਨੂੰ ਇਹਦੇ ਚ ਬ੍ਰੇਕ ਥਰੂ ਹੋਇਆ। ਇਹਦੇ ਚ ਇੱਕ ਨਕੇਸ਼ ਕੁਮਾਰ ਹੈ, ਪੁੱਤਰ ਰਾਮ ਕੁਮਾਰ, ਵਾਸੀ ਚੂੜੀ ਵਾਲਾ ਧੰਨਾ, ਕਰੀਬ 24-25 ਸਾਲ ਉਮਰ ਹੈ ਇਹਦੀ। ਇਸ ਲੜਕੇ ਨੇ ਜਿਹੜੀ ਇਹਨਾਂ ਨੂੰ ਇਹ ਕਾਲ ਕੀਤੀ ਸੀਗੀ ਵੀ ਆਰਜੂ ਬਿਸ਼ਨੋਈ ਦੀ ਆਵਾਜ਼ ਬਣਾ ਕੇ ਉਹਨਾਂ ਨੂੰ ਜਿਹੜਾ ਇੱਕ ਵਾਇਸ ਮੈਸੇਜ ਭੇਜਿਆ ਸੀਗਾ, ਜਿਹਨੂੰ ਅਸੀਂ ਵਰਕਆਊਟ ਤੇ ਉਹਨੂੰ ਅਸੀਂ ਰਿਜ਼ੋਲਵ ਕੀਤਾ। ਸੋ ਇਹ ਇੱਕ ਇਸ ਤਰ੍ਹਾਂ ਦਾ ਜਿਹੜਾ ਮਤਲਬ ਵੀ ਕਿਸੇ ਨੋਨ ਕਿਸੇ ਗੈਂਗਸਟਰ ਦਾ ਨਾਂ ਲੈ ਕੇ ਜਿਹੜਾ ਉਹਦੇ ਨਾਂ ਤੇ ਜਿਹੜੀ ਇਦਾਂ ਕਾਲ ਕਰਕੇ ਤੇ ਇਦਾਂ ਦਾ ਜਿਹੜਾ ਇਹ ਮਾਹੌਲ ਜਿਹਾ ਜਿਹੜਾ ਇਹਨਾਂ ਨੇ ਕ੍ਰੀਏਟ ਕੀਤਾ ਸੀਗਾ। ਸੋ ਸਾਡੇ ਵੱਲੋਂ ਬੜਾ ਪ੍ਰੋਮਪਟਲੀ ਜਿਹੜਾ ਐਕਸ਼ਨ ਕੀਤਾ ਗਿਆ ਸਾਡੀ ਟੀਮ ਵੱਲੋਂ। ਇਹਨਾਂ ਨੇ ਕੱਲ੍ਹ ਇਹਨੂੰ ਸ਼ਾਮ ਨੂੰ ਜਦੋਂ ਇਹਨਾਂ ਨੂੰ ਇਹਦੀ ਲੋਕੇਸ਼ਨ ਪਤਾ ਮਿਲੀ, ਇਹਨਾਂ ਨੂੰ ਉੱਥੇ ਇਹਨਾਂ ਨੂੰ ਫੜਨ ਗਏ ਇਹਨੂੰ, ਇਹ ਮੌਕੇ ਤੋਂ ਫਿਰ ਭੱਜਣ ਲੱਗਾ ਇਹਦਾ ਤੇ ਇਹ ਦਾਣਾ ਮੰਡੀ ਵਾਲੀ ਸਾਈਡ ਤੇ ਸੀਗੇ। ਉੱਥੋਂ ਜਿੱਦਾਂ ਇਹਨੇ ਵਾਲ ਜੰਪ ਕੀਤਾ ਤੇ ਇਹਦੇ ਮੇਰਾ ਇਹਦਾ ਲੈਗ ਫ੍ਰੈਕਚਰ ਹੋ ਗਿਆ, ਹੁਣ ਅੰਡਰ ਟਰੀਟਮੈਂਟ ਹੈ। ਸੋ ਇਹਦੀ ਜਿਹੜੀ ਪਹਿਲੀ ਜਿਹੜੀ ਵੇਖਿਆ ਜਾਵੇ ਤੇ ਇਹਦੀ ਕੋਈ ਲੜਕੇ ਦੀ ਕ੍ਰਿਮੀਨਲ ਹਿਸਟਰੀ ਨਹੀਂ ਹੈ। ਸਿਰਫ 24-25 ਸਾਲ ਦਾ ਲੜਕਾ ਹੈ, BA ਇਹਨੇ ਪਾਸ ਕੀਤੀ ਹੋਈ। ਇਹ ਇੱਕ ਅੱਜ ਤੋਂ ਕੋਈ 1 ਸਾਲ ਪਹਿਲੇ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਆਇਆ ਕਿ ਜਿਹੜਾ 1 ਸਾਲ ਪਹਿਲੇ ਇਹਨੇ ਇਸੇ ਸੁਨਿਆਰੇ ਦੀ ਦੁਕਾਨ ਤੇ ਆਪਣਾ ਇੱਕ ਸੋਨੇ ਦਾ ਕੜਾ ਜਿਹੜਾ ਵੇਚਿਆ ਸੀਗਾ। ਇਹਦੇ ਮਨ ਸੀਗਾ ਵੀ ਇਹਨੇ ਮੈਨੂੰ ਇਹਦੀ ਕਾਟ ਜਿਹੜੀ ਜ਼ਿਆਦਾ ਕਰ ਲਈ ਆ, ਪੈਸੇ ਥੋੜ੍ਹੇ ਦਿੱਤੇ ਆ। ਪਰ ਇਹਦੇ ਦੌਰਾਨ ਹੀ ਇਹਨੂੰ ਕੋਈ ਇਹਦੇ ਹਾਲਾਤ ਕੋਈ ਇਦਾਂ ਦੇ ਬਣ ਗਏ ਕਿ ਜਿਹੜੇ ਇਹਨੂੰ ਇਸ ਪਾਸੇ ਆਉਣਾ ਪਿਆ। ਇਹ ਸੋਸ਼ਲ ਮੀਡੀਆ ਤੇ ਵੇਖ ਵੂਖ ਕੇ ਉਧਰ ਅਧਰ ਤੇ ਇਹ ਥੋੜ੍ਹਾ ਪ੍ਰਭਾਵਿਤ ਹੋ ਗਏ। ਇਹਨ ਉਸ ਫਿਲਮੀ ਸਟਾਈਲ ਦੇ ਵਿੱਚ ਆ ਕੇ ਜਿਹੜੀ ਇਹ ਗੱਲ ਕੀਤੀ ਕਰਕੇ ਤੇ ਇਹਨਾਂ ਨੇ ਇੱਕ ਥਾਂ ਵਗੈਰਾ ਵੀ ਇਹਨੂੰ ਫਿਕਸ ਕਰ ਲਿਆ ਸੀਗਾ ਵੀ ਉੱਥੇ ਮੈਂ ਪੈਸੇ ਮੰਗਾ ਕੇ ਤੇ ਆਪਣਾ ਇਹ ਕਰ ਲੂੰਗਾ। ਸੋ ਇਹਦੇ ਵਿੱਚ ਸਾਡੇ ਕੋਲ ਜਿਹੜਾ ਟੈਕਨੀਕਲੀ ਜਿਹੜਾ ਅਸੀਂ ਇਹਨੂੰ ਜਿਹੜਾ ਰਿਜ਼ੋਲਵ ਕੀਤਾ, ਉਹਦੇ 'ਚ ਜਿਹੜਾ ਅਸੀਂ ਮੋਬਾਈਲ ਜਿਹੜਾ ਉਹ ਜਿਹੜਾ ਮੋਬਾਈਲ ਆਪਾਂ ਇਹਦੇ ਕੋਲ ਰਿਕਵਰ ਕਰਾ ਲਿਆ। ਜਿਹੜਾ ਸਿਮ ਯੂਜ਼ ਕੀਤਾ ਇਹਨੇ, ਉਹ ਸਿਮ ਵੀ ਇੱਕ ਇਹਨੇ ਕਿਸੇ ਇਸੇ ਪਿੰਡ ਦਾ, ਇਹਨਾਂ ਦੇ ਲਾਗੇ ਪਿੰਡ ਹੈ ਇੱਕ ਘੁੱਲਾ ਪਿੰਡ, ਉੱਥੇ ਦਾ ਹੈਪੀ ਹੈ, ਇਹ ਜਿਹੜਾ ਸਿਮ ਸੀਗਾ, ਇਹ ਫਤਿਹਾਬਾਦ ਇੱਕ ਲੇਡੀ ਦੇ ਨਾਂ ਤੇ ਸੀਗਾ। ਉਹ ਹੈਪੀ ਕੋਲ ਆਇਆ। ਹੈਪੀ ਅੱਗੇ ਖੇਤਾਂ 'ਚ ਕਿਸੇ ਜੱਟ ਦੇ ਕੰਮ ਕਰਦਾ ਸੀਗਾ ਜੀ। ਉੱਥੇ ਉਹਦਾ ਫੋਨ ਜਿਹੜਾ ਉਹ ਡਿੱਗ ਪਿਆ ਉਹਦੇ ਵਿੱਚ ਪਾਣੀ 'ਚ। ਉੱਥੇ ਉਹਨੂੰ ਸਿਮ ਦਾ ਜਿਹੜਾ ਉਹਨੂੰ ਪਾਣੀ ਕੱਢ ਕੇ ਉਹਨੂੰ ਸਿਮ ਨੂੰ ਸਾਫ਼ ਵਗੈਰਾ ਕੀਤਾ ਸੀ, ਉੱਥੇ ਰੱਖੇ, ਉੱਥੋਂ ਮਿਸ ਹੋ ਗਿਆ ਸੀਗਾ, ਜਿੱਥੋਂ ਸਾਡੀ ਅੱਗੇ ਜਿਹੜੀ ਚੱਲੀ। ਸੋ ਸਾਡੇ ਵੱਲੋਂ ਇਹਦਾ ਜਿਹੜਾ ਜਿਹੜਾ ਬੜਾ ਪ੍ਰੋਮਪਟਲੀ ਐਕਸ਼ਨ ਕੀਤਾ। ਇਹਦੇ ਵਿੱਚ ਵੇਖੋ, ਇੱਕ ਕਾਲ ਆਉਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਕਿਹੜਾ ਪ੍ਰਭਾਵ ਪੈਂਦਾ ਵਾ, ਪਰ ਆਪਾਂ ਨੂੰ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਆ। ਅਸੀਂ ਇਹਨਾਂ ਨੂੰ ਉਦੋਂ ਇਮੀਡੀਏਟਲੀ ਕਿਹਾ ਸੀਗਾ ਵੀ ਇਹ ਬੰਦਿਆਂ ਤੋਂ ਕੋਈ ਡਰਨਾ ਨਹੀਂ ਆਪਾਂ, ਇਹਨਾਂ ਨੂੰ ਅਸੀਂ ਜਲਦੀ ਹੀ ਫੜ ਲਾਂਗੇ। ਸੋ ਸਾਡੇ ਵੱਲੋਂ ਜਿਹੜਾ ਇਹਨਾਂ ਨੂੰ ਯਾਰ ਸਖਤ ਚੇਤਾਵਨੀ ਆ ਵੀ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਹੋ ਜਿਹੇ ਬੰਦਿਆਂ ਨੂੰ ਨਹੀਂ ਬਖਸ਼ਾਂਗੇ, ਜਿਹੜਾ ਮਤਲਬ ਵੀ ਜਿਹੜਾ ਸਾਡੀ ਪਬਲਿਕ ਨੂੰ ਐਵੇਂ ਨਜਾਇਜ਼ ਤੰਗ ਕਰਦਾ ਤੇ ਬਿਨਾਂ ਵਜ੍ਹਾ ਕੋਈ ਬੰਦਾ ਆਪਦੇ ਕੋਈ ਕੰਮ ਧੰਦਿਆਂ ਲੱਗਿਆ, ਕੋਈ ਇੱਧਰੋਂ ਕਾਲ ਕਰ ਦੂ, ਕੋਈ ਇੱਧਰੋਂ ਟੁੱਚਾ ਜਿਹਾ ਬੰਦਾ ਕਰਕੇ ਵੀ ਅਸੀਂ ਆਹ ਕਰਾਂਗੇ, ਉਹ ਕੰਮ ਨਹੀਂ ਚੱਲਣਾ। ਤੇ ਇਹੀ ਸਾਡੀ ਇਹਨਾਂ ਨੂੰ ਸਖਤ ਹਦਾਇਤ ਹੈ ਕਿ ਵੀ ਇਹ ਕੰਮ ਜਿਹੜਾ ਨਾ ਕਰਨਾ। ਜਿਹੜਾ ਹੁਣ ਸਾਡਾ ਯੂਥ ਹੈ ਜਿਹੜਾ, ਉਹਨੂੰ ਵੀ ਅਸੀਂ ਇਹੀ ਰਿਕੁਐਸਟ ਕਰਾਂਗੇ ਵੀ ਤੁਸੀਂ ਆਪਦੀ ਐਨਰਜੀ ਜਿਹੜੀ ਸਹੀ ਤਰੀਕੇ ਚੈਨਲਾਈਜ਼ ਕਰੋ, ਆਪਦੇ ਕੰਮ ਧੰਦੇ ਕਰੋ। ਕੰਮ ਧੰਦਿਆਂ ਦੇ ਵਿੱਚ ਬਹੁਤ ਬਰਕਤ ਹੈ, ਇਹੋ ਜਿਹੇ ਕੰਮਾਂ ਦੇ ਵਿੱਚ ਕੋਈ ਬਰਕਤ ਨਹੀਂ ਹੈ। ਤੁਸੀਂ ਕੋਈ ਬੰਦਾ ਵੇਖ ਲਓ ਜਿਹੜਾ ਇਸ ਕੰਮ 'ਚ ਫਲੋਰਿਸ਼ ਹੋਇਆ ਹੋਵੇ, ਅਲਟੀਮੇਟਲੀ ਉਹਦਾ ਐਂਡ ਜਿਹੜਾ ਉਹਦਾ ਬੜਾ ਮਾੜਾ ਹੁੰਦਾ।
ਸਰ, ਇਹਨੇ WhatsApp ਤੇ ਕਾਲਿੰਗ ਕੀਤੀ ਸੀ ਕਿ ਕਿਸ ਤਰ੍ਹਾਂ ਕੀਤੀ ਸੀ ਕਾਲਿੰਗ?
ਇਹ WhatsApp calling ਹੀ ਕਰਦਾ ਸੀਗਾ ਜ਼ਿਆਦਾ।
ਸਰ, ਕਿਹੜੇ ਗੈਂਗਸਟਰ ਦਾ ਨਾਮ ਯੂਜ਼ ਕਰ ਰਿਹਾ ਸੀ?
ਵੇਖੋ, ਇਹਨੇ ਆਰਜੂ ਬਿਸ਼ਨੋਈ ਦਾ ਨਾਂ ਲੈ ਕੇ, ਉਹ ਆਵਾਜ਼ ਇਹਦੀ ਆਪਣੀ ਸੀਗੀ ਥੋੜੀ, ਉਹਨੂੰ ਆਵਾਜ਼ ਦਾ ਉਹਦਾ ਉਹਨੂੰ ਥੋੜਾ ਚੇਂਜ ਕਰਕੇ ਉਸ ਹਿਸਾਬ ਨਾਲ ਇਹਨੂੰ ਆਵਾਜ਼ ਕੀਤੀ ਸੀ।
ਸਰ,
ਕੱਲਾ ਸ਼ਿਵਲਾਲ ਜਵੈਲਰ ਨੂੰ ਇਹਨੇ ਕੀਤਾ ਸੀ ਜਾਂ ਕਿਸੇ ਹੋਰ ਨੂੰ ਵੀ ਕੀਤਾ ਸੀ?
ਦੇਖੋ, ਇਹ ਪਹਿਲਾਂ ਹੀ ਸ਼ਿਵਲਾਲ ਜੁਐਲਰ ਨੂੰ ਹੀ ਸਾਡੀ ਕਾਲ ਕੀਤੀ ਸੀ।
ਠੀਕ ਹੈ ਜੀ।
ਹਾਂ, ਇਹ ਤੋਂ ਅਜੇ ਤੱਕ ਤਫਤੀਸ਼ ਜਾਰੀ ਹੈ ਵੀ ਹੋਰ ਵੀ ਕਿਸੇ ਨੂੰ ਕੀਤੀ ਹੋਊਗੀ। ਉਹ ਹੁਣ ਅੰਡਰ ਟ੍ਰੀਟਮੈਂਟ ਹੈ।
ਇਹਦਾ ਕੀ ਇਹਦਾ ਸੰਬੰਧ ਵਾਕਈ ਆਰਜੂ ਬਿਸ਼ਨੋਈ ਨਾਲ ਹੈਗਾ?
ਨਹੀਂ, ਹਾਲ ਦੀ ਘੜੀ ਇਹਦਾ ਕੋਈ ਉਹ ਆਇਆ ਨਹੀਂਗਾ। ਇਹਦਾ ਕਿਸੇ ਵੀ ਗੈਂਗਸਟਰ ਜਾਂ ਗਰੁੱਪ ਦੇ ਨਾਲ ਇਹਦਾ ਨਹੀਂ ਕੋਈ ਅਜੇ ਤੱਕ ਆਇਆ ਲਿੰਕ।
ਸਰ, ਇਕੱਲਾ ਬੰਦਾ ਸੀਗਾ ਜਾਂ ਹੋਰ ਵੀ ਕੋਈ ਬੰਦੇ ਨਾਲ ਸੀ?
ਦੇਖੋ, ਹਾਲ ਦੀ ਘੜੀ ਇਕੱਲਾ ਵਾ, ਲੇਕਿਨ ਇਹ ਤੋਂ ਫੋਨ ਜਿਹੜਾ ਅਸੀਂ ਉਹ ਇਹਦਾ ਆਪਦਾ ਵੀ ਫੋਨ ਲਿੱਤਾ, ਉਹ ਤੋਂ ਅਸੀਂ ਉਹਨੂੰ ਫੋਨ ਫੋਰੈਂਸਿਕ ਕਰਾਂਗੇ, ਉਹਦੇ ਚੋਂ ਸਾਰਾ ਰਿਟਰੀਵ ਕਰਾਂਗੇ ਡਾਟਾ। ਉਹਨੂੰ ਫਿਰ ਆਪਾਂ ਇਨਵੈਸਟੀਗੇਟ ਕਰਕੇ ਜੇ ਕੋਈ ਹੋਰ ਵੀ ਕਿਤੇ ਲਿੰਕ ਜੁੜਦਾ ਆ, ਜਿਹਨੇ ਵੀ ਇਹਦੇ ਵਿੱਚ ਇਹਨੂੰ ਅਸਿਸਟ ਕੀਤਾ ਹੋਇਆ ਇਸ ਕੰਮ ਦੇ ਵਿੱਚ, ਏਡਿੰਗ ਐਂਡ ਅਬੈਟਿੰਗ ਜਿਹੜਾ ਉਹ ਵੀ ਉਹ ਇਕੁਅਲ ਅਪਰਾਧ ਹੈ, ਉਹਦੇ ਵਿੱਚ ਅਸੀਂ ਉਹਨੂੰ ਵੀ ਫੜ ਕੇ ਅੰਦਰ ਦੇਵਾਂਗੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਇਹਨਾਂ ਨੂੰ?
ਰਿਮਾਂਡ ਅੱਜ ਮੇਰੇ ਖਿਆਲ ਪੇਸ਼ ਕੀਤਾ ਇਹਨਾਂ ਨੇ, 2 ਦਿਨ ਦਾ ਰਿਮਾਂਡ ਮਿਲਿਆ ਇਹਦਾ।
ਠੀਕ ਹੈ ਜੀ।
ਸਰ, ਇਸ ਤੋਂ ਇਲਾਵਾ ਵੀ ਸ਼ਹਿਰ ਦੇ ਵਿੱਚ ਕਈ ਮਾਮਲੇ ਦਰਜ ਹੋਏ ਨੇ ਫਿਰੌਤੀ ਦੇ, ਆਰਜੂ ਬਿਸ਼ਨੋਈ ਦੇ ਨਾਮ ਜੇ ਲੈ ਕੇ ਹੀ ਹੋਏ ਨੇ, ਉਹ ਵੀ ਸੱਚੇ ਨੇ ਜਾਂ ਹਲੇ ਝੂਠੇ ਨੇ? ਕੋਈ ਤਫਤੀਸ਼ ਦਾ ਵਿਸ਼ਾ ਹੈ ਜੀ?
ਦੇਖੋ, ਸਾਡਾ ਤਫਤੀਸ਼ ਇੱਕ ਦੋ ਕੇਸਾਂ 'ਚ ਹੋਰ ਸਾਡੀ ਤਫਤੀਸ਼ ਚੱਲਦੀ ਹੈ, ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਵਧੀਆ ਲੀਡ ਆ, ਉਹਦੇ ਵਿੱਚ ਵੀ ਤੁਹਾਨੂੰ ਅਸੀਂ ਜਲਦੀ ਰਿਜ਼ਲਟ ਦੇਵਾਂਗੇ।
ਪਰ ਨਾਰਮਲੀ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਇਹ ਜਿਹੜੇ ਜ਼ਿਆਦਾਤਰ ਜਿਹੜੇ 99% ਜਿਹੜੇ ਸੱਜੇ ਖੱਬਿਓਂ ਜਿਹੜੇ ਇਹਨਾਂ ਦਾ ਨਾਂ ਲੈ ਕੇ ਹੀ ਜਿਹੜਾ ਪਬਲਿਕ ਦੇ ਵਿੱਚ ਨਿਊਸੈਂਸ ਕ੍ਰੀਏਟ ਕਰਦੇ ਆ। ਸੋ ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਆਪਣੇ ਆਪ ਨੂੰ ਕਾਇਮ ਰੱਖਣਾ ਚਾਹੀਦਾ। ਬਾਕੀ ਜਦੋਂ ਕਿਸੇ ਨੂੰ ਵੀ ਕੋਈ ਲੋੜ ਪੈਂਦੀ ਹੈ, ਸਾਨੂੰ ਦੱਸੋ, ਅਸੀਂ ਉਹਦੀ ਤਤਪਰ ਉਹਦੀ ਜਿਹੜੀ ਉਹ ਹਾਜ਼ਰ ਹਾਂ ਵੀ ਉਹਦਾ ਗ੍ਰੀਵੈਂਸ ਉਹਨੂੰ ਦੂਰ ਕਰਾਂਗੇ।
ਇਹ ਨਸ਼ਾ ਕਰਦਾ ਸਰ? ਨਸ਼ਾ ਕਰਦਾ ਕੋਈ?
ਇਸ ਤੋਂ ਪਹਿਲਾਂ ਨਸ਼ਾ ਤਸਕਰਾਂ ਨੂੰ ਲੈ ਕੇ ਜਾਂ ਗੈਂਗਸਟਰਾਂ ਨੂੰ ਲੈ ਕੇ ਕਿੰਨੀ ਕੁ ਕਾਰਵਾਈ ਕਰ ਚੁੱਕੀ ਹੈ ਹੁਣ ਤੱਕ ਫਾਜ਼ਿਲਕਾ ਪੁਲਿਸ?
ਕਿੰਨੇ ਬਰਾਮਦਗੀਆਂ ਵਗੈਰਾ ਕਿੰਨੀਆਂ ਹੋਈਆਂ ਜ਼ਿਲ੍ਹੇ ਭਰ 'ਚ?
ਵੇਖੋ, ਸਾਰੀਆਂ ਕਰੀਬ ਸਾਡਾ ਹੁਣ ਉਹ ਮੈਂ ਐਗਜ਼ੈਕਟ ਡਾਟਾ ਨਹੀਂ ਲਿਆ ਆਪਣੇ ਕੋਲ। ਆਪਾਂ ਹੁਣ ਤੱਕ ਮੇਰੇ ਖਿਆਲ ਇਹਦੇ ਵਿੱਚ ਆਪਾਂ 1100 ਜਿਹੜੇ ਲੋਕ ਜਿਹੜੇ ਅਰੈਸਟ ਕਰ ਚੁੱਕੇ ਆ। ਇਹਦੇ ਵਿੱਚ ਕਰੀਬ ਸਾਡਾ 9 8 850 900 ਜਿਹੜਾ FIR ਦਰਜ ਹੋ ਚੁੱਕਿਆ।
ਇਹ ਨਸ਼ਾ ਕਰਦਾ ਕੋਈ ਸਰ?
ਸੋ ਇਹ ਨਸ਼ਾ ਨਹੀਂ, ਅਜੇ ਤੱਕ ਨਸ਼ੇ ਵਾਲੀ ਕੋਈ ਗੱਲ ਆਈ ਨਹੀਂ ਹੈ। ਲੇਕਿਨ ਫਿਰ ਵੀ ਇਹਦਾ ਅਸੀਂ ਡੋਪ ਟੈਸਟ ਕਰਾਵਾਂਗੇ ਵੀ ਕਿਤੇ ਉਹ ਤਾਂ ਨਹੀਂ ਕਰਦਾ ਇਹ। ਇਹਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ, ਸਾਡੇ ਡਿਸਟ੍ਰਿਕਟ ਪੁਲਿਸ ਵੱਲੋਂ ਜਿਹੜਾ ਬਹੁਤ ਵਧੀਆ ਜਿਹੜਾ ਪਿੱਛੇ ਕੱਲ੍ਹ ਵੀ ਕੰਮ ਕੀਤਾ ਗਿਆ। ਕੱਲ੍ਹ ਆਪਾਂ ਸਿਟੀ ਫਾਜ਼ਿਲਕਾ ਦੇ ਵਿੱਚ ਆ ਜਿਹੜੇ ਚੋਰੀ ਚਾਰੀ ਕਰਦੇ ਸੀ ਜਾਂ ਲੁੱਟਾਂ ਖੋਹਾਂ ਕਰਦੇ ਸੀ, ਅਸੀਂ ਚਾਰ ਤਿੰਨ ਬੰਦੇ ਜਿਹੜੇ ਇਹਨਾਂ ਨੂੰ ਰਾਉਂਡ ਅਪ ਕੀਤਾ। ਇਹਨਾਂ ਕੋਲ 10 ਜਿਹੜੇ ਚੋਰੀ ਦੇ ਮੋਟਰਸਾਈਕਲ, ਕਾਪੇ ਵਗੈਰਾ ਕੱਢੇ ਆ, ਮਿਲੇ ਆ। ਉਹਨਾਂ ਤੇ ਅਸੀਂ FIR ਦਰਜ ਕਰਕੇ ਤਫਤੀਸ਼ ਕਰਦੇ ਹਾਂ। ਹੋਰ ਅਸੀਂ ਇਹਨਾਂ ਤੋਂ ਐਕਸਪੈਕਟਡ ਹੈ ਕਿ ਹੋਰ ਸਾਨੂੰ ਰਿਕਵਰੀਆਂ ਹੋਣਗੀਆਂ। ਨਾਲ ਹੀ ਸਾਨੂੰ ਪਿੱਛੇ 2 ਦਿਨ ਦੇ ਵਿੱਚ ਅਸੀਂ ਜਿਹੜਾ ਬਾਰਡਰ ਏਰੀਆ ਵਾ, ਸਦਰ ਜਲਾਲਾਬਾਦ ਦੇ ਪਿੰਡ ਆ, ਪਿੰਡ ਢੰਡੀ ਕਦੀਮ, ਇੱਥੇ ਏਰੀਏ ਦੀ ਸਰਚ ਦੇ ਦੌਰਾਨ ਸਾਨੂੰ ਜਿਹੜੇ ਬੰਦੇ ਮਿਲੇ, ਦੋ ਤੇ ਤਿੰਨ ਆਦਮੀ ਮਿਲੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ। ਜੁਆਇੰਟ ਆਪਰੇਸ਼ਨ ਦੇ ਵਿੱਚ in coordination with BSF and ਜਿਹੜੀ ਲੋਕਲ ਪੁਲਿਸ, ਸਾਡੇ ਵੱਲੋਂ ਜਿਹੜੇ ਤਿੰਨ ਵੈਪਨ ਜਿਹੜੇ ਆਪਾਂ ਇਹਨਾਂ ਤੋਂ ਰਿਕਵਰ ਕੀਤੇ, ਤਿੰਨੇ ਸਫਿਸਟੀਕੇਟਡ ਵੈਪਨ ਹੈ। ਨਾਲ ਹੀ ਇੱਕ ਜਿਹੜਾ ਸਰ ਰਾਤੀ ਕੱਲ੍ਹ ਲੇਟ ਸਾਡੇ ਸਦਰ ਫਾਜ਼ਿਲਕਾ ਵਾਲਿਆਂ ਨੇ ਇੱਕ ਨਾਕਾ ਲਾਇਆ ਸੀਗਾ ਜਿਹੜਾ ਲਾਧੂਕਾ, ਉਹਨੂੰ ਨਾਕੇ ਨੂੰ ਐਟ ਰੈਂਡਮ ਚੈੱਕ ਕੀਤਾ। ਰੰਗ ਨਾਕੇ ਤੇ ਗੱਡੀ ਮਟੀਲੀ ਤੋਂ ਆਈ ਸੀਗੀ ਜਿਹੜੀ ਸਵਿਫਟ ਕਾਰ, ਉਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਇੰਟਰਸੈਪਟ ਕਰਕੇ ਉਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਦੀ ਜੀ ਕਰੀਬ 260 ਗ੍ਰਾਮ ਜਿਹੜੀ ਅਸੀਂ ਹੈਰੋਇਨ ਬਰਾਮਦ ਕਰਾਈ। ਸੋ ਸਾਡੇ ਵੱਲੋਂ ਜਿਹੜਾ ਇਹਨਾਂ ਤਸਕਰਾਂ ਦੇ ਖਿਲਾਫ ਜਾਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਦਾ ਹੀ ਜਿਹੜਾ ਮਤਲਬ ਕਿ ਬੜਾ ਐਕਸ਼ਨ ਜਿਹੜਾ ਮਤਲਬ ਸਸਟੇਨਡ ਵੇ ਨਾਲ ਕੀਤਾ ਜਾ ਰਿਹਾ। ਅਸੀਂ ਕਮਿਟਡ ਆ ਗਏ, ਅਸੀਂ ਨਸ਼ਾ ਤਸਕਰੀ ਆ ਜਿਹੜੇ ਦੂਸਰੇ ਲੋਕ ਜਿਹੜੇ ਕਾਲਾਂ ਵਗੈਰਾ ਕਰਦੇ ਜਾਂ ਨਿਊਸੈਂਸ ਕ੍ਰੀਏਟ ਕਰਦੇ, ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
ਠੀਕ ਹੈ।
ਠੀਕ ਹੈ।